ਮੁੰਡਾ ਕੁੜੀ ਇੱਕ ਦੂਜੇ ਨੂੰ ਜਾਣਦੇ ਸੀ, ਪਰਿਵਾਰ ਵੀ ਜਾਣਦੇ ਸੀ। ਘਰੋਂ ਬਾਪ ਹੈ ਨਹੀਂ ਸੀ ਤਾਂ ਮੁੰਡੇ ਨੇ ਕੁੜੀ ਨੂੰ ਬੁਲਾ ਲਿਆ। ਇੱਕ ਦਿਨ ਦੋ ਦਿਨ ਆਪਦੇ ਕੋਲੇ ਰੱਖੀ, ਉਹ ਕੁੜੀ ਨੂੰ ਲਿਜਾ ਕੇ ਨਹਿਰਾਂ ਤੇ ਰਾਤ ਨੂੰ ਤੇ ਉਹਨੂੰ ਧੱਕਾ ਦੇਤਾ। ਦੋਨਾਂ ਦੀ ਉਮਰ ਉੱਨੀ ਕੁ ਸਾਲ ਦੇ ਕਰੀਬ ਹੈ। ਇੱਥੇ ਸਾਨੂੰ ਇਹ ਲੱਗਦਾ ਹੈ ਸਰਕਾਰਾਂ ਘਟਨਾਵਾਂ ਨੂੰ ਰੋਕਣ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਪਾਉਂਦੀ। Strong immediate F I R ਹੋਵੇ, ਇਮੀਡੀਏਟ ਉਹਦੇ ਅ, ਛਾਣਬੀਨ ਹੋਵੇ।
ਪੁਲਿਸ ਦਾ ਰਵੱਈਆ ਤਾਂ ਜਮਾਂ ਹੀ ਬੇਕਾਰ, ਸੁਣਦੇ ਨਹੀਂ ਕਿਸੇ ਦੀ ਗੱਲ। ਪੁਲਿਸ ਵਾਲੇ ਤਾਂ ਆਪ ਡਰਦੇ ਜੀ, ਗੇਟ ਹੀ ਇਹਨਾਂ ਨੇ ਗੇਟ ਹੀ ਨਹੀਂ ਖੋਲ੍ਹਿਆ ਥਾਣੇ ਦਾ।
ਮਾ- ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣੇ।
ਤਾਂ ਜਦੋਂ ਅੱਜ ਸਵੇਰ ਸਾਢੇ ਨੌ ਵਜੇ ਬਾਹਰ ਕੈਂਚੇ ਦੇ ਧਰਨਾ ਚਲਾ ਗਿਆ ਤਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ।
ਕੱਲ ਦੇ ਐਮਐਲਏ ਸਾਹਿਬ ਵੀ ਕੱਲ ਦੇ ਜਮਾ ਨਹੀਂ ਆਏ ਜੀ। ਅੱਜ ਜਦੋਂ ਡੈੱਡ ਬੋਡੀ ਮਿਲੀ ਹੈਗੀ ਉਥੋਂ ਨਹਿਰ ਤੋਂ, ਉਸ ਟਾਈਮ ਉੱਥੇ ਪਹੁੰਚੇ ਨੇ।
ਜੇ ਕਿਸੇ ਇਹਨਾਂ ਦੇ ਅਫਸਰ ਦੀ ਕਿਤੇ ਮਾਰੀ ਹੁੰਦੀ ਨਾ, ਘੰਟੇ ਨੂੰ ਕੱਢ ਲੈਂਦੇ ਸਾਰਾ ਕੁਝ।
ਇਹਨਾਂ ਨੂੰ ਐਂ ਤਾਂ ਪੁੱਛਣਾ ਸੀ ਵੀ ਕਮਾਂਡੋ ਬੁਲਾਈ ਕਾਹਦੇ ਵਾਸਤੇ ਹੈ ਜੀ ਤੁਸੀਂ? ਕੱਲ ਦੀ ਗੱਡੀ ਰਾਤ ਸਵੇਰ ਲਿਆ ਕੇ ਖੜਾਤੀ ਪੁਲਿਸ ਦੀ ਗੱਡੀ ਕਮਾਂਡੋ ਦੀ, ਹਰੇਕ ਦੇ ਹੱਥ 'ਚ ਡੰਡਾ ਸੀਗਾ।
ਅੱਛਾ।
ਐਂ ਦੱਸੋ ਵੀ ਉਹ ਕਾਹਦੇ ਵਾਸਤੇ ਬੁਲਾਈ?
ਕੁੜੀ ਲੱਭਣ ਪਿੱਛੇ ਤਾਂ ਇਹਨਾਂ ਕੋਲੇ ਪੁਲਿਸ ਨਹੀਂ ਆਈ ਤੇ ਧਰਨਾਕਾਰੀਆਂ ਨੂੰ, ਮੰਡੀ ਨਿਵਾਸੀਆਂ ਨੂੰ ਕੁੱਟਣ ਪਿੱਛੇ ਇਹਨਾਂ ਦੀ ਇੱਕ ਬੱਸ ਭਰ ਕੇ ਆ ਗਈ। ਅ, ਮੁੰਡਾ ਕੁੜੀ ਇੱਕ ਦੂਜੇ ਨੂੰ ਜਾਣਦੇ ਸੀ, ਪਰਿਵਾਰ ਵੀ ਜਾਣਦੇ ਸੀ, ਨੇੜੇ ਨੇੜੇ ਰਹਿੰਦੇ ਨੇ। ਦੋਨਾਂ ਦੇ ਫਾਦਰ ਵੀ ਇਕੱਠੇ ਖਾਟੂ ਸ਼ਾਮ ਗਏ ਹੋਏ ਸੀ। ਉਹ ਘਰੋਂ ਬਾਪ ਹੈ ਨਹੀਂ ਸੀ ਤਾਂ ਮੁੰਡੇ ਨੇ ਕੁੜੀ ਨੂੰ ਬੁਲਾ ਲਿਆ। ਦੋ ਇੱਕ ਦਿਨ ਦੋ ਦਿਨ ਆਪਦੇ ਕੋਲੇ ਰੱਖੀ। ਉਸ ਤੋਂ ਬਾਅਦ ਰੱਬ ਜਾਣੇ ਉਹਨਾਂ ਦੇ ਕੀ ਮਨਾਂ 'ਚ ਦਿਲ 'ਚ ਆਇਆ, ਉਹ ਕੁੜੀ ਨੂੰ ਲਿਜਾ ਕੇ ਨਹਿਰਾਂ ਤੇ ਰਾਤ ਨੂੰ ਅ, ਦੱਸਣ ਦੇ ਮੁਤਾਬਕ ਉਹਨੂੰ ਧੱਕਾ ਦੇਤਾ, ਉਹ ਕੁੜੀ ਮਾਰਤੀ।
ਉਮਰ
ਪਹਿਲਾਂ ਤਾਂ ਲਾਸਟ ਤੱਕ ਤਾਂ ਉਹ ਦੱਸ ਹੀ ਨਹੀਂ ਪਾ ਰਹੇ ਸੀ। ਦੋਨਾਂ ਦੀ ਉਮਰ ਉੱਨੀ ਕੁ ਸਾਲ ਦੇ ਕਰੀਬ ਹੈ, ਉੱਨੀ ਵੀਹ ਸਾਲ।
ਜੀ।
ਹਾਂਜੀ।
ਕੋਈ ਫਰੈਂਡ ਰਿਲੇਸ਼ਨ ਸੀ ਆਪਸ ਵਿੱਚ ਇਹਨਾਂ ਦੇ ਪਹਿਲਾਂ?
ਦੇਖੋ, ਇਹ ਕਹਿ ਨਹੀਂ ਸਕਦੇ, ਫੈਮਿਲੀ ਰਿਲੇਸ਼ਨ ਸੀਗੇ ਜ਼ਰੂਰ। ਫਰੈਂਡ ਰਿਲੇਸ਼ਨ ਤਾਂ ਅ, ਬਾਅਦ ਚ ਗੱਲਾਂ ਪਤਾ ਲੱਗਦੀਆਂ, ਫੈਮਿਲੀ ਰਿਲੇਸ਼ਨ ਜ਼ਰੂਰ ਹੈਗੇ ਸੀ।
ਜੀ, ਅੱਜ ਤੁਸੀਂ ਧਰਨਾ ਲਾਇਆ ਸੀ ਇੱਥੇ ਚੌਂਕ 'ਚ, ਕੀ ਫਿਰ ਪੁਲਿਸ ਨੇ ਕੀ ਵਿਸ਼ਵਾਸ ਦਿਵਾਇਆ?
ਉਹਦੇ 'ਚ ਇਹ ਸੀ ਵੀ ਪਹਿਲਾਂ ਪੁਲਿਸ ਰਾਹ ਹੀ ਨਹੀਂ ਦੇ ਰਹੀ ਸੀ, ਨਾ ਐਫ ਆਈ ਆਰ ਕਰ ਰਹੀ ਸੀ, ਜਦੋਂ ਕਿ ਮੁਲਜ਼ਮ ਵੀ ਫੜੇ ਹੋਏ ਸੀ। ਪੁ- ਪੁਲਿਸ ਦਾ ਫਰਜ਼ ਬਣਦਾ ਸੀ ਕਿ ਮੁਲਜ਼ਮਾਂ ਨੂੰ ਇੰਟਰੋਗੇਟ ਕਰਦੇ। ਜਦੋਂ ਮੁੰਡਾ ਫੜ ਲਿਆ, ਸਾਰਾ ਪਰਿਵਾਰ ਫੜ ਲਿਆ, ਘਰੇ ਘਟਨਾ ਵਾਪਰੀ ਹੈ, ਘਰੇ ਪਤਾ ਸਾਰਿਆਂ ਨੂੰ, ਤਾਂ ਉਹਨਾਂ ਨੂੰ ਇੰਟਰੋਗੇਟ ਕਰਕੇ ਮਨਾਉਣਾ ਉਹਨਾਂ ਦਾ ਫਰਜ਼ ਸੀ, ਪਰ ਉਹ ਇਹ ਨਹੀਂ ਕਰ ਰਹੇ ਸੀ। ਲੋਲੀਪੋਪ ਦੇਈ ਜਾਂਦੇ ਸੀ, ਮਿੱਠੀਆਂ ਗੋਲੀਆਂ, ਸਵੇਰ ਦੇ ਫੜੇ ਐ, ਕੁਰਸੀਆਂ ਦੇ ਕੋਲੇ ਬਿਠਾ ਰੱਖੇ ਨੇ, ਤੇ ਉਹ ਨਹੀਂ ਕਰ ਰਹੇ ਸੀ ਕਾਰਵਾਈ। ਤਾਂ ਫਿਰ ਮਜਬੂਰਨ ਪਰਿਵਾਰ ਨੂੰ ਮੰਡੀ ਦਾ ਸਾਰਾ ਸਾਥ ਲੈ ਕੇ ਇਹ ਕਾਰਵਾਈ ਕਰਨੀ ਪਈ।
ਜੀ, ਇਹ ਕਿੱਦਣ ਦੀ ਘਟਨਾ ਜੀ?
ਇਹ ਨੌਂ ਤਰੀਕ ਦੀ ਨੌਂ ਤਰੀਕ ਦੀ ਕੁੜੀ ਆਈ ਹੋਈ ਹੈ, ਘਟਨਾ ਦਸ ਨੂੰ ਹੋਈ ਹੈ।
ਜੀ। ਪਰਿਵਾਰ ਨੂੰ ਕਿਵੇਂ ਪਤਾ ਲੱਗਿਆ ਕੁੜੀ ਵਾਲਿਆਂ ਨੇ ਵੀ ਉਹਨਾਂ ਦੇ ਘਰੇ ਗਈ ਕਿਸ ਤਰ੍ਹਾਂ?
ਪਰਿਵਾਰ ਵਾਲੇ ਨਹੀਂ ਪਤਾ ਲੱਗਿਆ ਜੀ। ਪਰਿਵਾਰ ਨੂੰ ਤਾਂ ਉੱਪਰੋਂ ਜਦੋਂ ਜਿੱਥੋਂ ਕੁੜੀ ਆਈ ਸੀ ਉੱਥੋਂ ਪਤਾ ਲੱਗਿਆ ਵੀ ਕੁੜੀ ਘਰੇ ਆਈ ਹੋਈ ਹੈ, ਉਹ ਫੋਨ ਨਹੀਂ ਚੱਕ ਰਹੀ ਇਸ ਤਰ੍ਹਾਂ।
ਜੀ। ਕੁੜੀ ਦੇ ਪਰਿਵਾਰ 'ਚ ਕੌਣ ਕੌਣ ਹੈ?
ਕੁੜੀ ਦੇ ਪਰਿਵਾਰ 'ਚ ਸਾਰੇ ਹੀ ਹੈਗੇ ਆ, ਉਹਦਾ ਫਾਦਰ ਹੈਗੇ ਆ, ਉਹਦਾ ਤਾਇਆ ਹੈਗੇ ਆ, ਤਾਈ ਹੈਗੇ ਆ, ਉਹਦੀ ਮਦਰ ਹੈਗੀ ਆ, ਦਾਦਾ ਹੈਗੇ, ਦਾਦੀ ਹੈਗੀ, ਸਾਰਾ ਪਰਿਵਾਰ ਇਕੱਠਾ ਪਰਿਵਾਰ ਹੈ।
ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿੰਨੇ ਚਿਰ ਕੋਈ ਬੰਦਾ ਇਕੱਠ, ਜਦੋਂ ਤੱਕ ਆਪਾਂ ਕੋਈ ਇਕੱਠ ਨਹੀਂ ਕਰਦੇ ਜਾਂ ਆਪਾਂ ਇਕੱਠੇ ਨਹੀਂ, ਓਨਾ ਚਿਰ ਇਹ ਨੇੜੇ ਨਹੀਂ ਲੱਗਣ ਦਿੰਦੇ।
ਪੁਲਿਸ ਦਾ- ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਪੁਲਿਸ ਦਾ ਰਵੱਈਆ ਇਹ ਇਕੱਲਾ ਆਪਣੇ ਕੋਲੇ ਇੱਥੇ ਹੀ ਨਹੀਂ, ਹਮੇਸ਼ਾ ਹੀ ਇਹ ਹੋ ਗਿਆ।
ਇਹ ਲੋਕ ਲੋਕਾਂ ਨੂੰ ਜਾਣੂ ਹੋ ਗਏ ਵੀ ਇਹ ਇੱਕ ਆਪਦੀ ਕੋਸ਼ਿਸ਼ ਕਰਦੇ ਆ ਸਾਰੀ ਗੱਲ ਨੂੰ ਗੋਲਮੋਲ ਕਰਨ ਦੀ। ਅਗਰ ਪਬਲਿਕ ਇਕੱਠੀ ਹੋ ਕੇ ਇਹਨਾਂ ਦਾ ਵਿਰੋਧ ਕਰਦੀ ਹੈ, ਜਦੋਂ ਇਹਨਾਂ ਨੂੰ ਲੱਗਦਾ ਵੀ ਸਾ- ਪਾਣੀ ਸਾਡੇ ਸਿਰਾਂ ਦੇ ਉੱਤੋਂ ਦੀ ਵਗ ਗਿਆ, ਉਦੋਂ ਇਹ ਕੋਈ ਕੁਛ ਕਦਮ ਉਠਾਉਂਦੇ ਨੇ, ਵਰਨਾ ਨਾਰਮਲ ਤਾਂ ਇਹ ਕਿਸੇ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੁੰਦੇ। ਇਹ ਤਾਂ ਸਾਰਿਆਂ ਨੂੰ ਪਤਾ ਹੈ ਜੀ। ਤੁਸੀਂ ਨਾਰਮਲ ਕੰਪਲੇਂਟ ਲੈ ਕੇ ਜਾਓ, ਤੁਹਾਨੂੰ ਛੇਤੀ ਨਹੀਂ ਸੁਣਿਆ ਜਾਂਦਾ।
ਜੀ
ਇਹ ਮਤਲਬ ਕਿ ਗੱਲ ਆਮ ਹੋ ਗਈ ਹੈ।
ਜੀ। ਤੇ ਜੇ- ਜਿਹੜੀਆਂ ਇਹ ਘਟਨਾ ਘਟ ਰਹੀਆਂ ਤੁਹਾਡੇ ਮੌੜ 'ਚ, ਬਹੁਤ ਘਟਨਾ ਘਟੀਆਂ। ਜਿਹੜੀ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਹਿਲਾਂ ਵੀ ਦੋ ਸਰਕਾਰਾਂ ਆ ਕੇ ਚਲੇ ਗਈਆਂ, ਅਕਾਲੀ ਕਾਂਗਰਸੀ ਚਲੇ ਗਏ ਆ, ਕੀ ਉਹਦੇ ਨਾਲ ਘਟਨਾ ਘਟੀਆਂ ਤੇ ਵਧ ਗਈਆਂ ਹੁਣ?
ਸਰ, ਘਟਨਾਵਾਂ ਤਾਂ ਦੇਖੋ ਰੈਗੂਲਰ ਹੁੰਦੀਆਂ ਹੀ ਆ ਰਹੀਆਂ। ਇੱਥੇ ਸਾਨੂੰ ਇਹ ਲੱਗਦਾ ਹੈ ਸਰਕਾਰਾਂ ਘਟਨਾਵਾਂ ਨੂੰ ਰੋਕਣ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਪਾਉਂਦੀਆਂ। ਸਰਕਾਰਾਂ ਆਪਦੀ ਸਿਆਸੀ ਰੋਟੀਆਂ ਸੇਕਦੀਆਂ ਸਾਰੀਆਂ। ਮੈਂ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਵੇਂ ਜਿਹੜੀਆਂ ਚੀਜ਼ਾਂ ਦੇ ਇਹਨਾਂ ਦੇ ਹੱਲ ਹੋਣੇ ਚਾਹੀਦੇ ਨੇ ਕਿ strong immediate F I R ਹੋਵੇ, ਇਮੀਡੀਏਟ ਉਹਦੇ ਅ, ਛਾਣਬੀਨ ਹੋਵੇ, ਅ, ਮਤਲਬ ਕਿ ਪੁਲਿਸ ਪ੍ਰਸ਼ਾਸਨ ਐਕਟਿਵ ਰਹੇ ਹਰ ਟਾਈਮ। ਜਿਵੇਂ ਫੋਰਨ ਕੰਟਰੀਆਂ 'ਚ ਕੀ ਹੁੰਦਾ ਹੈ ਕਿ ਘਟਨਾ ਪਿੱਛੋਂ ਵਾਪਰਦੀ ਹੈ, ਉਹਨਾਂ ਦਾ ਕਾਮਨ ਨੰਬਰ ਹੁੰਦਾ ਹੈ, ਇੱਕ ਕਾਲ ਜਾਂਦੀ ਹੈ, ਚਾਰੇ ਪਾਸਿਓਂ ਉਹ ਬੰਦਾ ਘੇਰਿਆ ਜਾਂਦਾ ਹੈ, ਨਿਕਲਣ ਹੀ ਨਹੀਂ ਦਿੰਦੇ, ਘੰਟਿਆਂ ਮਿੰਟਾਂ ਦੇ ਵਿੱਚ ਹੀ ਬੰਦਾ ਪਕੜ ਲਿਆ ਜਾਂਦਾ ਹੈ। ਇਹ ਸਾਡੇ ਇੱਥੇ ਹੈ ਕਿ ਜਦੋਂ ਤੱਕ ਸਾਡੇ ਸਿਰ ਤੋਂ ਪਾਣੀ ਨਹੀਂ ਜਾਂਦਾ, ਉਦੋਂ ਤੱਕ ਅਸੀਂ ਥਾਣੇ 'ਚੋਂ ਬਾਹਰ ਹੀ ਨਹੀਂ ਆਉਂਦੇ, ਨਿਕਲਦੇ ਨਹੀਂ ਤੇ ਕਾਰਨ ਨੇ।
ਜੀ।
ਆਪਾਂ ਗੱਲ ਕਰਦੇ ਸੀ ਡਿਜੀਟਲ ਇੰਡੀਆ ਬਣਾਉਣ ਦੀ।
ਉਹ ਨਹੀਂ ਜੀ, ਬਹੁਤ ਦੂਰ ਦੀਆਂ ਗੱਲਾਂ ਨੇ। ਅਸੀਂ ਫੋਰਨ ਲੈਵਲ ਵੀ ਦੇਖਿਆ, ਬਹੁਤ ਦੂਰ ਦੀਆਂ ਗੱਲਾਂ ਹੈ।
ਮਾਨ ਸਾਹਿਬ ਮਾਨ ਸਾਹਿਬ ਕਹਿੰਦੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ।
ਇਹ ਕਹਿਣ ਦੇਖੋ, ਇਹ ਵੋਟਾਂ ਬਟੋਰਨ ਪਿੱਛੇ ਕੋਈ ਵੀ ਸਰਕਾਰ ਆ ਕੇ ਕਹਿੰਦੀ ਹੈ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਕਹਿਣ ਤੇ ਕਤਰਨ 'ਚ ਸਾਰੀਆਂ ਸਰਕਾਰਾਂ ਦੇ ਬਹੁਤ ਵੱਡੇ ਅੰਤਰ ਨੇ।
ਮੁੰਡੇ ਦੇ ਪਰਿਵਾਰ 'ਚ ਕੌਣ ਕੌਣ ਹੈ ਤੇ ਕੁੜੀ ਨੂੰ ਕਿਸ ਤਰ੍ਹਾਂ ਉਹਨਾਂ ਨੇ ਆਪਦੇ ਕੋਲ,
ਮੁੰਡੇ ਦੇ ਪਰਿਵਾਰ ਬਾਰੇ ਮੈਂ ਬਾਹਲਾ ਨਹੀਂ ਜਾਣਦਾ। ਅਹ ਉਹਦੇ ਫਾਦਰ ਹੈਗੇ, ਉਹਦਾ ਚਾਚਾ ਹੈਗੇ, ਉਹਦੀ ਮਦਰ ਹੈਗੀ ਹੈ, ਜਿਹੜੇ ਚਾਰੇ ਅਰੈਸਟ ਹੋਏ ਵੇ।
ਕੁੜੀ ਨਾਲ ਨੇੜਤਾ ਕਿਵੇਂ ਬਣੀ ਪਰਿਵਾਰ ਦੀ ਮੁੰਡੇ ਵਾਲਿਆਂ ਦੀ, ਕੁਝ ਪਤਾ
ਇਹਦੇ ਬਾਰੇ ਕੁਝ ਨਹੀਂ ਜਾਣਦੇ, ਜਿਹੜਾ ਜਾਣਦੇ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ ਮੈਂ, ਕਿਉਂਕਿ ਮੁੰਡਾ ਜਿਹੜਾ ਉਹ ਪਲੱਸ ਟੂ ਚ ਪੜ੍ਹਦਾ ਸੀ, ਲੜਕੀ ਹੈ ਬੀਕਾਮ ਚ ਪੜ੍ਹਦੀ ਸੀ।
ਕਾਲਜ ਸਟੂਡੈਂਟ ਸੀ ਜਾਂ ਜੀ
ਉਹਨਾਂ ਦਾ ਕੋਈ ਪੜ੍ਹਾਈ ਨਾਲ ਇੱਕ ਦੂਜੇ ਨਾਲ ਕੋਈ ਮੇਲ ਨਹੀਂ ਸੀ। ਕੁੜੀ ਚੰਡੀਗੜ੍ਹ ਪੜ੍ਹਦੀ ਸੀ, ਮੁੰਡਾ ਮੌੜ ਮੰਡੀ ਪੜ੍ਹਦਾ ਸੀ।
ਜੀ? ਇਹ ਕੋਈ ਕਾਸਟ, ਇੱਕ ਕਾਸਟ ਦੀ ਜਾਂ ਅਲੱਗ-ਅਲੱਗ ਕਾਸਟ ਹੈ?
ਉਹ ਨਹੀਂ ਨਹੀਂ, ਸਿ- ਇੱਕ ਕਾਸਟ ਵੀ ਕੋਈ ਨਹੀਂ, ਤੁਹਾਨੂੰ ਦੱਸਿਆ ਫੈਮਿਲੀ ਰਿਲੇਸ਼ਨ ਸੀ, ਅਹ ਦੋਨੋਂ ਅਗਰਵਾਲ ਪਰਿਵਾਰਾਂ ਦੇ ਬੱਚੇ।
ਪ- ਪੁਰਾਣੇ ਰਿਲੇਸ਼ਨ ਸੀ, ਆਉਂਦੇ ਜਾਂਦੇ ਸੀ ਪਰਿਵਾਰ 'ਚ
ਫੈਮਿਲੀ ਰਿਲੇਸ਼ਨ ਹੈ ਜੀ, ਘ- ਘਰ ਦੇ ਕੋਲੇ ਘਰ ਹੈ ਜੀ।
ਸਰ, ਚਾਲੀ ਸਾਲ ਪੁਰਾਣੀ ਚਾਲੀ ਸਾਲ ਪੁਰਾਣੀ ਮੰਡੀ ਬਸੀ ਹੋਈ ਆ, ਉਹਦੇ 'ਚ ਤਾਂ ਹੁਣ ਇੱਕ ਦੂਜੇ ਦੇ ਸਾਰੇ ਫੈਮਿਲੀ ਰਿਲੇਸ਼ਨ ਹੀ ਹੈ ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ। ਉਹ 'ਚ ਕੋਈ ਇਹ ਨਹੀਂ ਹੈ ਵੀ ਸਪੈਸ਼ਲ ਰਿਲੇਸ਼ਨ ਬਣਿਆ ਉਹਨਾਂ ਬੱਚਿਆਂ ਦਾ ਜਾਂ ਕੋਈ ਹੋਰ ਹੈ, ਬਾਅਦ ਦੀਆਂ ਗੱਲਾਂ ਕਿਸੇ ਨੂੰ ਕੀ ਪਤਾ ਅੰਦਰਲੀਆਂ।
ਜੀ ਜੀ।
ਪਰ ਪਹਿਲਾਂ ਤਾਂ ਸਭ ਦੇ, ਹੁਣ ਆ ਪਬਲਿਕ ਖੜੀ ਹੈ, ਇਹਨਾਂ ਚੋਂ ਅੱਸੀ ਪਰਸੈਂਟ ਸਭ ਦੀ ਫੈਮਿਲੀ ਰਿਲੇਸ਼ਨ ਹੈ, ਉਹਦੇ ਬਾਰੇ ਤਾਂ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਘਰ ਵੀ ਜਮਾ ਨਾਲ ਨਾਲ ਆ ਇੱਕ ਦੂਜੇ ਹਾਂ।
ਨਹੀਂ, ਇੱਕ ਆਪੋਜ਼ਿਟ ਆਪੋਜ਼ਿਟ ਗਲੀ 'ਚ ਹੈ, ਆਪੋਜ਼ਿਟ ਗਲੀ 'ਚ ਹੈ,
ਹਾਂ, ਪੰਜ ਸੱਤ ਦਸ ਘਰ ਛੱਡ ਕੇ ਕੋਲੇ ਹੀ ਹੈ, ਇੱਕੋ ਹੀ ਗਲੀ ਦੇ ਵਿੱਚ ਹੈ, ਆਪੋਜ਼ਿਟ ਗਲੀ।
ਆਪੋਜੀਟ
ਜਿਵੇਂ ਇਹਦਾ ਇਹ ਗਲੀ 'ਚ ਆ, ਉਹਦਾ ਪਰਲੀ ਗਲੀ 'ਚ ਆ ਬਸ।
ਆਪੋਜ਼ਿਟ ਗਲੀ 'ਚ ਹੈ।
ਅੱਛਾ,
ਹਾਂ ਜੀ।
ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਉਹ ਤਾਂ ਸਰ ਹੁਣ ਤੁਸੀਂ ਸੁਣ ਹੀ ਲਿਆ ਡਾਕਟਰ ਸਾਹਿਬ ਤੋਂ।
ਪੁਲਿਸ ਦਾ ਰਵੱਈਆ ਤਾਂ ਜਮਾਂ ਬੇਕਾਰ ਹੈ ਜੀ।
ਕਿਵੇਂ ਜੀ?
ਪੁਲਿਸ ਦਾ ਰਵੱਈਆ ਤਾਂ ਜਮਾਂ ਹੀ ਬੇਕਾਰ ਹੈ, ਸੁਣਦੇ ਨਹੀਂ ਕਿਸੇ ਦੀ ਗੱਲ।
ਪਹਿਲਾਂ ਕਹਿੰਦੇ ਡਰ ਹੁੰਦਾ ਸੀ ਜਦੋਂ ਕਿਤੇ ਆਪਾਂ ਪੁਲਿਸ ਦੀ ਗੱਲ ਕਰਦੇ ਸੀ, ਆਪਾਂ ਗਲੀ 'ਚ ਕਹਿੰਦੇ ਸੀ ਪੁਲਿਸ।
ਪੁਲਿਸ ਵਾਲੇ ਤਾਂ ਆਪ ਡਰਦੇ ਸੀ, ਗੇਟ ਇਹਨਾਂ ਨੇ ਗੇਟ ਹੀ ਨਹੀਂ ਖੋਲਿਆ ਥਾਣੇ ਦਾ।
ਗੇਟ ਗੇਟ ਕਿਉਂ ਨਹੀਂ ਖੋਲਿਆ, ਕਾਰਨ ਕੀ?
ਇਹ ਤਾਂ ਪਾਪਾ ਤੋਂ ਡਰਦੇ ਆ, ਆਪ ਖੁਦ ਡਰਦੇ ਆ।
ਕੱਲ ਦਾ ਕੱਲ ਦਾ ਗੇਟ ਹੀ ਬੰਦ ਕਰੀ ਬੈਠੇ ਨੇ, ਕੱਲ ਕੱਲ ਦਾ ਗੇਟ ਬੰਦ ਕਰੀ ਬੈਠੇ ਨੇਗੇ।
ਹਾਂ, ਗੇਟ ਹੀ ਬੰਦ ਕਰੇ, ਹੁਣ ਹੁਣ ਖੋਲ ਕੇ ਬੈਠੇ ਆ। ਜਦੋਂ ਸਾਰੇ ਉੱਠ ਕੇ ਭੱਗ ਗਏ ਨਾ ਤੋਂ ਕੋਈ ਨਹੀਂ ਰਿਹਾ, ਫਿਰ ਗੇਟ ਖੋਲਿਆ ਇਹਨਾਂ ਨੇ।
ਸਾਰੀ ਰਾਤ ਗੇਟ ਬੰਦ ਰਿਹਾ ਹੈਗਾ, ਅੱਜ ਸਾਰਾ ਦਿਨ ਬੰਦ ਰਿਹਾ।
ਮਾ- ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣੇ।
ਕਿਹੜੀ ਠੀਕ ਆ, ਕਿਹੜੀ ਠੀਕ, ਕੁਛ ਨਹੀਂ
ਏਦਾਂ ਹੀ
ਧਰਨਾ ਜਿਹੜਾ ਤੁਸੀਂ ਲਾਇਆ ਸਵੇਰ ਕਿੰਨੇ ਵਜੇ ਧਰਨਾ ਲੱਗਦਾ?
ਠੀਕ। ਧਰਨਾ ਇਹਨੇ ਨਲਾਇਕੀ ਕਰਕੇ ਲਾਇਆ, ਇਹਨੇ ਨਲਾਇਕੀ ਕਰਕੇ ਲਾਇਆ
ਸਾਢੇ ਨੌ ਵਜੇ ਜੀ, ਕੱਲ ਸਵੇਰ ਸਾਢੇ ਨੌ ਵਜੇ ਧਰਨਾ ਲੱਗਿਆ। ਕੱਲ ਸਵੇਰ ਸਾਢੇ ਨੌ ਵਜੇ ਧਰਨਾ ਥਾਣੇ 'ਚ ਲੱਗਿਆ, ਤਾਂ ਜਦੋਂ ਅੱਜ ਸਵੇਰ ਸਾਢੇ ਨੌ ਵਜੇ ਬਾਹਰ ਕੈਂਚੇ ਦੇ ਧਰਨਾ ਚਲਾ ਗਿਆ ਤਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੈ।
ਤਾਂ ਪ੍ਰਸ਼ਨ ਆਇਆ, ਨਹੀਂ ਆਉਂਦੇ ਨਹੀਂ ਸੀ।
ਅਦਰਵਾਈਜ਼ ਇਹਨਾਂ ਦੇ ਕੰਨ ਦੇ ਜੂੰ ਨਹੀਂ ਸਰਕੀ। ਇਹ ਸਮਝਿਆ ਵੀ ਕੋਈ ਕੁੱਤਾ ਬਿੱਲਾ ਮਰਿਆ, ਚੱਲ ਆਪੇ ਉੱਠ ਕੇ ਵਗ ਜਾਣਗੇ ਚਾਰ ਦਿਨਾਂ ਨੂੰ।
ਰਾਤ ਇੱਥੇ ਹੀ ਸੋਏ ਆ, ਰਾਤ ਸਾਰੇ ਇੱਥੇ ਹੀ ਹੋਏ ਆ,
ਕਿਵੇਂ ਕਿਵੇਂ
ਕੋਈ ਬੱਚੇ ਦਾ
ਇਹ ਸਾ-
ਜੀ?
ਮਰਡਰ ਹੋਇਆ, ਕੀ ਹੋਇਆ?
ਸਾਰੀ ਰਾਤ ਇੱਥੇ ਬੰਦੇ
ਸਾਰੀ ਰਾਤ ਇੱਥੇ ਹੀ ਰਹੇ ਆ।
ਪਬਲਿਕ ਇੱਥੇ ਸੀ ਧਰਨੇ 'ਚ।
ਨਹੀਂ ਜਦੋਂ ਧਰਨਾ
ਇਹ ਸਾਰੇ ਬਾਗੇ ਸੀ, ਐਸਪੀ ਡੀਐਸਪੀ ਸਾਰੇ ਬਾਗੇ ਸੀ ਇੱਥੋਂ।
ਸਾਰੇ ਚਲੇ ਗਏ ਸੀ।
ਨਹੀਂ ਜਦੋਂ ਧਰਨਾ ਲੱਗਦਾ ਤੁਹਾਡਾ ਉੱਥੇ ਇਕੱਠ ਹੋ ਜਾਂਦਾ, ਉਦੋਂ ਬਾਅਦ ਕੌਣ ਉੱਥੇ ਪਹੁੰਚਦਾ ਜਿਹੜਾ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਜਿਹੜਾ ਤੁਸੀਂ ਚਾਹੁੰਦੇ ਤੇ ਉਹੀ ਕੁਝ ਹੋ ਜਾਊਗਾ?
ਹਾਂ,
ਨਹੀਂ, ਫਿਰ ਤਾਂ ਸਾਰੇ ਹੀ ਭੱਜਦੇ ਨੇ,
ਤਾਂ ਸਾਰੇ ਆਏ
ਸਾਰੇ ਭੱਜਦੇ ਫਿਰ ਤਾਂ ਜੀ, ਸਾਰੇ
ਸਾਰੇ ਭੱਜਦੇ ਨੇ,
ਜੀ, ਏਡੀਸੀ ਮੈਡਮ ਆਏ,
ਭੱਜਦੇ ਫਿਰ ਤਾਂ ਆ,
ਐਸਐਸਪੀ ਤੱਕ ਸਾਰੇ ਹੀ ਆ ਗਏ।
ਐਸਐਸਪੀ ਮੈਡਮ ਆਏ, ਉਸ ਤੋਂ ਪਹਿਲਾਂ ਹੋਰ ਉਹਨਾਂ ਦੇ ਬਠਿੰਡਾ ਤੋਂ ਜੋ ਆਫੀਸਰ ਸੀ ਰੈਂਕ ਦੇ ਸੀਗੇ ਲੋਕ ਉਹ ਆਏ, ਪਰ ਐਂਡ ਤੇ ਜਾ ਕੇ ਐਸਐਸਪੀ ਮੈਡਮ ਸਾਹਿਬਾਂ ਨੇ ਧਰਨਾ ਚੁਕਾਇਆ ਸਾਡਾ ਵਿਸ਼ਵਾਸ ਦੇ ਕੇ।
ਸਾਰੇ ਹੀ ਆ ਗਏ ਫਿਰ ਤਾਂ।
ਕੀ ਲੱਗਦਾ ਵੀ ਪ੍ਰਸ਼ਾਸਨ ਟੋਹ ਟੋਹ ਕੇ ਵੇਂਦਾ ਲੋਕਾਂ ਨੂੰ, ਪਬਲਿਕ ਨੂੰ ਵੇਂਦਾ ਵੀ ਇਹ ਕੁਝ ਕਰਨ ਜੋਗੇ ਹੈ, ਕਰ ਸਕਦੇ ਜਾਂ ਨਹੀਂ ਕਹਿੰਦੇ?
ਹਾਂ ਬਿਲਕੁਲ ਚਾਹੁੰਦਾ ਜੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਸਾਡੇ ਤੇ ਕੋਈ ਗੱਲ ਹੀ ਨਾ ਆਵੇ, ਸਾਡੇ ਤੇ ਕੋਈ ਗੱਲ ਨਾ ਆਵੇ, ਇਹਨਾਂ ਦਾ ਆਪਸ 'ਚ ਹੀ ਕੰਪਰੋਮਾਈਜ਼ ਹੋ ਜੇ।
ਉਦੋਂ ਬਾਅਦ ਹੀ ਕਦਮ ਚੁੱਕਦੇ ਆ ਇਹ, ਪਹਿਲਾਂ ਤਾਂ ਬੋਲਦੇ ਹੀ ਨਹੀਂ, ਪਹਿਲਾਂ ਤਾਂ ਕਲਮਾਂ ਹੀ ਘੜੀ ਜਾਂਦੇ ਆ ਬੈਠੇ, ਉਹਨੇ ਐ ਕਰਤਾ, ਉਹਨੇ ਐ ਕਰਤਾ, ਉਹਨੇ ਐ ਕਰਤਾ, ਅੰਦਰ ਬੈਠੇ ਕਹਾਵਤਾਂ ਬਣਾਈ ਜਾਂਦੇ ਨੇ, ਉਹ ਆ ਕੇ ਬਾਹਰ ਕੱਢ ਦਿੰਦੇ ਨੇ। ਅਗਰ ਦੋ ਘੰਟੇ ਨੂੰ ਸਾਨੂੰ ਸਾਰਾ ਕੁਝ ਚਾਨਣਾ ਪਾ ਦਿਆਂਗੇ, ਚੌਵੀ ਘੰਟਿਆਂ ਬਾਅਦ ਵੀ ਨਹੀਂ ਪਾਇਆ ਇਹਨਾਂ ਨੇ ਚਾਨਣਾ।
ਇੱਕ ਇੱਕ ਇੱਥੋਂ ਗੱਲ ਵੀ ਲੋਕਾਂ 'ਚ ਥਾਣੇ ਦੀ ਆਈ ਆ, ਕਹਿੰਦੇ ਵੀ ਉਹਨਾਂ ਨੂੰ ਬੈਠਣ ਨੂੰ ਕੁਰਸੀਆਂ ਦਿੱਤੀਆਂ ਗਈਆਂ, ਜਿਹੜੇ ਲੋਕ ਪ੍ਰੋਟੈਸਟ ਕਰਦੇ ਆ ਉਹਨਾਂ ਨਾਲ ਮਾੜਾ ਬਿਹੇਵ ਕੀਤਾ ਜਾ ਰਿਹਾ।
ਹਾਂ, ਕੁਰਸੀਆਂ ਤੇ ਬੈਠੇ ਨੇ, ਕੁਰਸੀਆਂ ਨਾ ਕੁਰਸੀਆਂ ਤੇ ਬੈਠੇ ਰਹੇ ਨੇ।
ਤੁਸੀਂ ਕਿਸ ਤਰ੍ਹਾਂ ਦਾ ਵਿਸ਼ਵਾਸ ਜਿਹੜਾ ਮੰਨਦੇ ਹੋ ਵੀ ਸਾਨੂੰ ਇਨਸਾਫ ਮਿਲੇ, ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਕਿੱਥੋਂ ਮਿਲੂ ਇਹਨਾਂ ਕੋਲੋਂ ਜੀ?
ਵੀ ਕਿਸ ਤਰ੍ਹਾਂ ਦਾ ਮੰਗਦੇ ਹੋ ਵੀ ਸਾਨੂੰ ਇਹੋ ਜਿਹਾ?
ਜੋ ਸਾਰੇ ਨਲਾਇਕ ਨੇ, ਇਹਨਾਂ ਨੂੰ ਇਨਸਾਫ ਦੇਣ ਵਾਲੇ ਬੰਦੇ ਹੀ ਨਹੀਂ ਕੋਈ ਇੱਥੇ। ਜੇ ਕੋਈ ਪੁਲਿਸ ਵਾਲਾ ਚੰਗਾ ਹੋਊ ਫੇਰ ਇਨਸਾਫ ਦੇਊਗਾ। ਇਹਦਾ ਆਪ ਪੁਲਿਸ ਵਾਲੇ ਪਾਪ ਤੋਂ ਡਰਦੇ ਆ, ਗੇਟ ਬੰਦ ਰੱਖਿਆ।
ਸਾਰੇ ਕਰਪਟ ਨੇ ਜੀ ਇੱਥੇ, ਉੱਤੋਂ ਲੈ ਕੇ ਥੱਲੇ ਤੱਕ,
ਕਿਵੇਂ ਜੀ?
ਸਾਰੇ ਕਰਪਟ ਹੈ, ਸਾਰੇ ਰੁਪਈਏ ਭਾਲਦੇ ਆ।
ਥੱਲੇ ਤੋਂ ਲੈ ਕੇ ਉੱਤੇ ਤੱਕ ਸਾਰੇ ਕਰਪਟ ਨੇ। ਫਿਰ ਇਨਸਾਫ ਕਿੱਥੋਂ ਮਿਲੂਗਾ?
ਇਨਸਾਫ
ਇਮਾਨਦਾਰ ਬੰਦਾ ਜਿਹੜਾ ਹੋਊਗਾ ਉਹੀ ਇਨਸਾਫ ਦਊਗਾ। ਪਹਿਲਾਂ ਇਮਾਨਦਾਰ ਹੋਣਾ ਜ਼ਰੂਰੀ ਆਪਾਂ ਨੂੰ ਆਪ ਨੂੰ।
ਜੀ। ਤੇ ਇੱਥੇ ਇਲਾਕੇ ਦੇ ਐਮਐਲਏ ਆਏ,
ਕੱਲ ਦੇ ਐਮਐਲਏ ਸਾਹਿਬ ਵੀ ਕੱਲ ਦੇ ਐਮਐਲਏ ਸਾਹਿਬ ਵੀ ਕੱਲ ਦੇ ਜਮਾ ਨਹੀਂ ਆਏ ਜੀ। ਅੱਜ ਜਦੋਂ ਡੈੱਡ ਬੋਡੀ ਮਿਲੀ ਹੈਗੀ ਉਥੋਂ ਨਹਿਰ ਤੋਂ, ਉਸ ਟਾਈਮ ਉੱਥੇ ਪਹੁੰਚੇ ਨੇਗੇ।
ਉੱਥੇ ਨਹਿਰ ਤੇ ਪਹੁੰਚੇ ਆ।
ਉੱਥੇ ਜਦੋਂ ਉਹਨਾਂ ਨੂੰ ਗਾਲਾਂ ਦਿੱਤੀਆਂ, ਉੱਥੋਂ ਫੇਰ ਭੱਜ ਗਏ ਉਹ।
ਉਹਨੂੰ ਉਹਨਾਂ ਦਾ ਪਿੰਡ ਤਾਂ ਨਾਲ ਹੀ ਆ ਮੈਸਰ।
ਆਹ ਖੜਨਾ ਮਰਦ ਖਾਨਾ ਨਾਲ ਹੈ।
ਨਾਲ ਹੀ ਮੈਜ਼ਰ ਖਾਨਾ ਇੱਥੇ ਆ ਕੇ ਵੀ ਨਹੀਂ ਖੜੇ ਕੱਲ ਦੇ, ਇੱਕ ਇੱਕ ਵਾਰੀ ਵੀ ਨਹੀਂ ਆ ਕੇ ਖੜੇ।
ਉਹ ਘਰੇ ਵੀ ਨਹੀਂ ਪਤਾ ਸੋ ਕਰਨ ਆਏ ਵੀ ਘਰੇ ਤਾਂ ਬੰਦਾ ਦੋ ਮਿੰਟ ਆ ਜੇ ਸੋ ਕਰਨ।
ਨਹੀਂ ਜਿਹੜੀ ਡੈੱਡ ਬੋਡੀ ਮਿਲੀ ਹੈ ਲੜਕੀ ਦੀ, ਉਹ ਤੋਂ ਕੀ ਅੰਦਾਜ਼ਾ ਹੋਇਆ, ਗਲ ਘੁੱਟ ਕੇ ਮਾਰੀ ਆ ਜਾਂ ਕੁਝ ਜ਼ਹਿਰੀਲੀ ਚੀਜ਼ ਖਾ, ਕਿਸ ਤਰ੍ਹਾਂ?
ਹਾਂ, ਹਜੇ ਕੁਝ ਨਹੀਂ ਪਤਾ ਲੱਗਿਆ, ਹਜੇ ਕੋਈ ਪਤਾ ਨਹੀਂ ਲੱਗਿਆ ਇਹਦਾ।
ਕੁਝ ਨਹੀਂ ਪਤਾ ਲੱਗਾ। ਕਿੰਨੇ ਦਿਨਾਂ ਬਾਅਦ, ਕਿੰਨੇ ਘੰਟਿਆਂ ਬਾਅਦ ਮਿਲੀ ਡੈੱਡ ਬੋਡੀ?
ਮੈਨੂੰ ਛੱਤੀ ਘੰਟਿਆਂ ਬਾਅਦ ਮਿਲੀ ਹੈ,
ਛੱਤੀ ਘੰਟੇ, ਛੱਤੀ
ਪੰਜਾਹ ਘੰਟੇ ਬਾਅਦ।
ਪੰਜਾਹ ਘੰਟਿਆਂ ਬਾਅਦ
ਛੱਤੀ ਪੰਤਾਲੀ ਘੰਟਿਆਂ ਬਾਅਦ ਮਿਲੀ।
ਪੰਤਾਲੀ ਅੜਤਾਲੀ ਘੰਟਿਆਂ ਬਾਅਦ।
ਛੱਤੀ।
ਨੌ ਤਰੀਕ ਦੀ ਨੌ ਤਰੀਕ ਦੀ ਘਟਨਾ।
ਦਸ ਤਰੀਕ ਦੀ ਬੋਡੀ ਡੈਥ ਹੋਈ ਹੈ ਬੱਚੇ ਦੀ, ਤਾਂ ਅੱਜ ਛੱਤੀ ਘੰਟੇ ਹੋ ਗਏ ਘੱਟੋ ਘੱਟ।
ਮਾੜੀ ਮਾੜੀ ਕੋਲੋਂ ਮਿਲੀ ਆ, ਉਹ ਚ- ਚੱਕਰੀ ਚੋਂ
ਅੱਛਾ, ਉੱਥੋਂ ਮਿਲੀ ਆ ਜੀ।
ਉੱਥੋਂ ਮਿਲੀ ਹੈ।
ਉਹਦੇ ਵਿੱਚ ਤੁਹਾਡਾ ਕੋਈ ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ ਲਾਸ਼ ਨੂੰ ਲੱਭਣ ਚ?
ਨਹੀਂ ਦਿੱਤਾ ਜੀ, ਨਹੀਂ ਦਿੱਤਾ, ਨਹੀਂ ਦਿੱਤਾ।
ਨਹੀਂ ਤਾਂ ਜਿਹੜੇ ਗੋਤਾਖੋਰ ਮੰਗਾਏ ਸੀ ਨਾ,
ਐਨਡੀਆਰਐਫ ਦੀਆਂ ਟੀਮਾਂ ਜ਼ਰੂਰ
ਹਾਂਜੀ।
ਉਹ ਗੋਤਾਖੋਰ ਕਿਸ਼ਤੀ 'ਚ ਬਹਿ ਕੰਕ ਕੰਕਲਾ ਕੰਘਾ ਫੇਰ ਰਹੇ ਸੀ।
ਮੰਗਵਾਈਆਂ ਪਰ ਕੋਈ ਸਾਥ ਨਹੀਂ ਦਿੱਤਾ।
ਅੱਛਾ।
ਇਹਦਾ ਪਿੰਡ ਦੇ ਬੰਦੇ ਇੱਥੋਂ ਬੜੇ ਉਹ ਪਰਲੇ ਝਾਲ ਝਾਲ ਤੋਂ ਤੁਰ ਕੇ ਟੱਪੇ, ਫੇਰ ਉਹਨਾਂ ਨੂੰ ਜਾ ਕੇ ਉਹ ਲੱਗਿਆ ਪਤਾ।
ਹੂੰ ਇਹ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੇ ਨਹਿਰ 'ਚ ਛਾਲ ਮਾਰੀ ਹੈ ਜਾਂ ਨਹਿਰ 'ਚ ਸੱਟੇ?
ਉਹ ਮੰਨੇ ਵੀ ਉੱਥੇ ਛੱਟ ਕੇ ਆਏ ਆ,
ਹੂੰ
ਉਹ ਮੁੰਡੇ ਮੰਨੇ।
ਉਹ ਤਾਂ ਪਰਿਵਾਰ ਮੰਨਿਆ ਨਾ ਜੀ। ਜੇ।
ਪਰਿਵਾਰਕ ਮੰਨਿਆ ਵੀ ਉੱਥੇ ਛੱਟ ਕੇ ਆਏ ਆ, ਫੇਰ ਪਤਾ ਲੱਗਿਆ।
ਹੂੰ ਜੀ।
ਹਾਂਜੀ ਬਈ, ਕੀ ਕਹਿੰਦੇ ਸੀ? ਓਕੇ, ਠੀਕ ਹੈ। ਤਾਂ
ਇਹ ਵੇਖੋ, ਆਪਾਂ ਜਿਹੜੇ ਵਿਧਾਇਕ ਚੁਣਦੇ ਆ, ਜਦੋਂ ਸਰਕਾਰ ਬਣਾਉਂਦੇ ਆ, ਕਹਿੰਦੇ ਆ ਵੀ ਸਾਡੇ ਹਮਦਰਦੀ ਦੇ ਵਿੱਚ ਖੜੂਗਾ, ਦੁੱਖ ਸੁੱਖ ਦੇ ਵਿੱਚ ਖੜੂਗਾ। ਤੁਹਾਡੇ ਵਿਧਾਇਕ ਦੀਆਂ ਇਦੋਂ ਵੀ ਪਹਿਲਾਂ ਬਹੁਤ ਸ਼ਿਕਾਇਤਾਂ ਆਈਆਂ ਕਹਿੰਦੇ।
ਐ ਨਲਾਇਕ। ਆਪਾਂ ਪੌਦਾ ਲਾਉਣੇ ਵੀ ਚੰਗਾ ਉੱਗਰੂਗਾ, ਉਹ ਹੁਣ ਜੇ ਮੱਚ ਗਿਆ ਉਹਦਾ ਕੀ ਕੀ ਉਹਦਾ ਫਲ ਲਵਾਂਗੇ? ਉਹ ਮੱਚ ਹੀ ਗਿਆ।
ਕਿੰਨੇ ਪਾਣੀ ਪਾਈ ਚਲੋ, ਹਰਾ ਹੁੰਦਾ ਹੀ ਨਹੀਂ।
ਉਹ ਹਰਾ ਹੁੰਦੇ ਨਹੀਂ ਹੁਣ।
ਹਰਾ ਹੁੰਦਾ ਹੀ ਨਹੀਂ, ਪਾਣੀ ਜਿੰਨਾ ਮਰਜ਼ੀ ਪਾਈ ਚਲੋ।
ਤੁਸੀਂ ਆਹ ਦੇਖੋ, ਕਾ ਘੰਟੇ ਹੋ ਗਏ, ਇੱਥੇ ਇੱਕ ਵਾਰੀ ਨਹੀਂ ਆਇਆ। ਚੌਂਹਠ ਪਿੰਡਾਂ ਦਾ ਮਾਲਕ ਹੋਵੇ, ਉਹਦੀ ਸੁ- ਇੱਥੇ ਸੁਣੀ ਨਹੀਂ ਜਾਂਦੀ ਥਾਣੇ 'ਚ, ਕੁਛ ਹੀ ਕਰਵਾ ਸਕਦਾ ਉਹ।
ਕੀ ਲੱਗਦਾ ਤੁਹਾਡੇ ਵਾਲਾ ਐਮਐਲਏ ਨਹੀਂ ਆਇਆ ਤੇ ਹੋਰ ਵੀ ਜਿਹੜੇ ਬਾਨਵੇਂ ਛਿਆਨਵੇਂ ਹੈਗੇ ਆ ਉਹ ਵੀ ਨਹੀਂ ਆਉਂਦੇ?
ਕੋਈ ਨਹੀਂ ਕੋਈ ਨਹੀਂ ਆਉਂਦਾ।
ਇਹ ਇਹ ਸਾਰੇ ਇੱਕੋ ਜਿਹੇ ਆ ਇਹ?
ਸਾਰੇ ਇੱਕੋ ਹੀ ਹੈ, ਕੱਲਾ ਕੀ ਕਰੂਗਾ?
ਜੇ ਹੁਣ ਸਤਾਈ ਦੇ ਵਿੱਚ ਇਹ ਕਹਿੰਦੇ ਸੀ ਵੋਟਾਂ ਲਵਾਂਗੇ, ਲੋਕਾਂ ਦੇ ਘਰਾਂ 'ਚ ਜਾਣਗੇ, ਕਈ ਲੋਕ ਤਾਂ ਕਹਿੰਦੇ ਵੀ ਸੀ ਹੂੰ
ਛਿੱਤਰ ਮਾਰਨਗੇ ਲੋਕ, ਛਿੱਤਰ ਮਾਰਨਗੇ ਮੈਨੂੰ ਤਾਂ ਲੱਗਦਾ,
ਸਹੀ ਹੈ ਜੀ, ਸਹੀ ਗੱਲ ਹੈ ਜੀ।
ਛਿੱਤਰ ਮਾਰਨਗੇ ਲੋਕ ਹੋਰ।
ਉਹ ਉਹ ਤਾਂ ਕਹਿੰਦੇ ਸੀ ਔਰਤਾਂ ਦੀ ਰਿਸਪੈਕਟ ਬਹੁਤ ਕਰਦੇ ਹਾਂ ਅਸੀਂ, ਔਰਤਾਂ ਵਾਸਤੇ ਸਭ ਤੋਂ ਪਹਿਲਾਂ ਖੜੇ ਹਾਂ ਜਿੱਥੇ ਧੱਕਾ ਹੁੰਦਾ ਆਮ ਆਦਮੀ
ਆ ਤੁਸੀਂ ਦੇਖ ਲਓ ਹੁਣ ਧੱਕਾ ਕਿੰਨਾ ਹੋਇਆ।
ਤੁਹਾਡੇ ਸਾਹਮਣੇ ਹੀ ਹੈ ਜੀ।
ਕੁੜੀ ਮਾਰਤੀ, ਲਾਸ਼ ਹੁਣ ਦਿੱਤੀ ਨਹੀਂ, ਛੱਤੀ ਘੰਟਾ ਬਵੰਜਾ ਘੰਟਾ ਬਾਅਦ ਲਾਸ਼ ਮਿਲੀ ਹੈ। ਕੋਈ ਹੈ ਕਾਨੂੰਨ? ਜੇ ਕਿਸੇ ਇਹਨਾਂ ਦੇ ਅਫਸਰ ਦੀ ਕਿਤੇ ਮਾਰੀ ਹੁੰਦੀ ਨਾ, ਘੰਟੇ ਨੂੰ ਕੱਢ ਲੈਂਦੇ ਸਾਰਾ ਕੁਝ।
ਜੀ, ਕਿਉਂਕਿ ਕਿਵੇਂ ਲੱਗਦਾ, ਕਿਉਂਕਿ ਇਹ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਪੰਜਾਬ ਦੇ ਵਿੱਚ ਬਦਲਾਵ ਆਊਗਾ, ਲਾਅ ਐਂਡ ਆਰਡਰ ਦੀ ਸਥਿਤੀ
ਬਹੁਤ ਬਾਹਲਾ ਵਧੀਆ ਬਦਲਾਅ ਆ ਗਿਆ, ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹਾ ਬਦਲਾਅ ਆ ਗਿਆ।
ਹੂੰ, ਕਦੇ ਸੋ- ਸੋਚਿਆ ਸੀ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਸੜਕਾਂ ਰੋਕ ਕੇ ਇਨਸਾਫ ਲੈਣਾ ਪਊਗਾ?
ਇਹ ਤਾਂ ਪਤਾ ਹੀ ਹੈ ਜੀ। ਆ ਹੁਣ ਜੇ ਨਾ ਰੋਕ ਸੜਕਾਂ ਤਾਂ ਮਿਲਦੇ ਹੀ ਨਹੀਂ ਸੀ। ਇਹਨਾਂ ਦਾ ਪੁਲਿਸ ਬੁਲਾ ਲਈ ਕੁੱਟਣ ਵਾਸਤੇ, ਡਾਂਗਾਂ ਵਾਲੇ ਖੜਾ ਦੇ ਲਿਆ ਕੇ ਇੱਥੇ।
ਕਿਹਨਾਂ ਨੂੰ ਕੁੱਟਣ ਵਾਸਤੇ?
ਸਾਨੂੰ ਕੁੱਟਣ ਵਾਸਤੇ।
ਆ ਜਿਹੜੀ ਪਬਲਿਕ ਇੱਥੇ ਬੈਠੀ।
ਪੁੱਛਿਆ ਨਹੀਂ ਇਹਨਾਂ ਨੂੰ? ਕਹ- ਇਹ ਕਹਿੰਦੇ ਸੀ ਵੀ ਸਵਾਲ ਪੁੱਛਿਆ ਕਰੋ ਵੀ ਸਾਨੂੰ ਕਿਹੜੀ ਗੱਲੋਂ ਕੁੱਟਣ ਵਾਸਤੇ ਆਏ ਹੋ, ਸਾਡੇ ਤੇ ਲਾਠੀ ਚਾਰਜ ਕਿਹੜੀ ਗੱਲ?
ਵੀ ਤੁਸੀਂ ਧਰਨਾ ਕਿਉਂ ਲਾਇਆ ਥਾਣੇ 'ਚ, ਤਾਂ ਕੁੱਟਣ ਵਾਸਤੇ ਆਏ।
ਇਹਨਾਂ ਨੂੰ ਐਂ ਤਾਂ ਪੁੱਛਣਾ ਸੀ ਵੀ ਕਮਾਂਡੋ ਬੁਲਾਈ ਕਾਹਦੇ ਵਾਸਤੇ ਹੈ ਜੀ ਤੁਸੀਂ? ਕੱਲ ਦੀ ਗੱਡੀ ਰਾਤ ਸਵੇਰ ਲਿਆ ਕੇ ਖੜਾਤੀ ਪੁਲਿਸ ਦੀ ਗੱਡੀ ਕਮਾਂਡੋ ਦੀ, ਹਰੇਕ ਦੇ ਹੱਥ 'ਚ ਡੰਡਾ ਸੀਗਾ।
ਅੱਛਾ।
ਐਂ ਦੱਸੋ ਵੀ ਉਹ ਕਾਹਦੇ ਵਾਸਤੇ ਬੁਲਾਈ ਸੀਗੀ ਪੁਲਿਸ?
ਕਾਹਦੇ ਵਾਸਤੇ ਲਈ ਸੁਣਾ
ਵੀ ਜਨਤਾ ਨਹੀਂ ਨਹੀਂ
ਕੁੜੀ ਲੱਭਣ ਪਿੱਛੇ ਤਾਂ ਬੰਦੇ
ਕਿਵੇਂ ਜੀ?
ਕੁੜੀ ਲੱਭਣ ਪਿੱਛੇ ਤਾਂ ਇਹਨਾਂ ਕੋਲੇ ਪੁਲਿਸ ਨਹੀਂ ਆਈ ਤੇ ਧਰਨਾਕਾਰੀਆਂ ਨੂੰ, ਮੰਡੀ ਨਿਵਾਸੀਆਂ ਨੂੰ ਕੁੱਟਣ ਪਿੱਛੇ ਇਹਨਾਂ ਦੀ ਇੱਕ ਬੱਸ ਭਰ ਕੇ ਆ ਗਈ।
ਕਮਾਂਡੋ ਆ ਗਈ ਨਾਲ ਦੀ ਨਾਲ।
ਦੇਖੋ ਕਿੱਡੀ ਵੱਡੀ ਗੱਲ ਹੈ।
ਉਹ ਕਿੱਥੋਂ ਆ ਗਈ?
ਜੀ।
ਇਹ ਤਾਂ ਇੱਕ ਪਾਸੇ ਤੇ ਰੋਣੇ ਰੋਂਦੇ ਵੀ ਸਾਡੇ ਕੋਲੇ ਸਟਾਫ ਹੀ ਹੈ ਨਹੀਂਗੇ, ਇੱਕ ਪਾਸੇ ਪਬਲਿਕ ਨੂੰ ਕੁੱਟਣ ਪਿੱਛੇ ਇਹਨਾਂ ਕੋਲੇ ਸਾਰਾ ਕੁਝ ਆ ਜਾਂਦਾ ਹੈ।
ਅੱਗੇ ਚੱਲ ਪਏ।
ਕਿਤੇ ਪਬਲਿਕ ਨੂੰ ਪਬਲਿਕ ਨੂੰ ਘੇਰਨ ਦੀ ਲੋੜ ਨਹੀਂ ਪੈਣੀ, ਇੰਨੀ ਪੁਲਿਸ ਭੇਜਣ ਦੀ ਲੋੜ ਨਹੀਂ।
ਨਾ ਜਿਹੜੇ ਆਏ ਸੀਗੇ।
ਪੁਲਿਸ ਤਾਂ ਪਬਲਿਕ ਤਾਂ ਆਪੇ ਹੀ ਖੜੀ ਹੋ ਜੂ ਜੇ ਉਹਨਾਂ ਨੂੰ ਇਨਸਾਫ ਦੇ ਦੇਣ ਇਹ।
ਉਹਨਾਂ ਤੋਂ ਰੱਸੇ ਮੰਗੇ ਵੀ ਸਾਨੂੰ ਰੱਸੇ ਦੇ ਦਿਓ, ਵੀ ਬੰਦਿਆਂ ਨੇ ਵਿੱਚ ਨਹਿਰ 'ਚ ਵੜਨਾ ਹੈ, ਸਾਨੂੰ ਰੱਸੇ ਵੀ ਨਹੀਂ ਦਿੱਤੇ ਉਹਨਾਂ ਨੇ। ਫੱਟੇ ਮੰਗੇ।
ਪ੍ਰਸ਼ਾਸਨਿਕ ਅਧਿਕਾਰੀ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂ, ਉੱਥੇ ਕਿਸੇ ਨੇ ਦਵਾਏ ਨਹੀਂ ਸਾਨੂੰ, ਇੱਥੋਂ ਆ ਕੇ ਮੁੱਲ ਲੈ ਕੇ ਗਏ ਆ ਮੰਡੀ ਚੋਂ ਆ ਕੇ ਰੱਸਾ।
ਐਮਐਲਏ ਸਾਹਿਬ ਇੱਥੇ ਆ ਕੇ ਕੀ ਕਰਕੇ ਗਏ ਆ? ਕੀ
ਐਮਐਲਏ ਆਇਆ ਹੀ ਨਹੀਂ। ਐਮਐਲਏ ਪੁੱਛ ਲੈਣੇ ਬੰਦੇ ਕਮੋਰੋਂ, ਉਹ ਮਰੇ ਬੰਦੇ ਦਾ ਉਹਨੂੰ ਪੁੱਛਣ ਦਾ ਕੀ ਫਾਇਦਾ?
ਕਿਉਂਕਿ ਉਹ
ਬੰਦਾ ਮਰ ਹੀ ਗਿਆ।
ਉਹ ਕੋ ਉਹ
ਉਹਦਾ ਮੱਚ ਗਿਆ ਪੌਦਾ, ਹੁਣ ਨਵਾਂ ਪੌਦਾ ਲਾਵਾਂਗੇ ਫੇਰ ਉੱਗਰੂਗਾ।
ਖਤਮ ਹੋ ਗਿਆ ਜੀ। ਲਾਵਾਂਗੇ, ਉਹਦਾ ਖਤਮ ਹੋ ਗਿਆ ਜੀ।
ਹਾਂ,
ਸਾਡਾ ਹਲਕਾ ਨੇ ਵਿਧਾਨ ਸਭਾ ਅੱਡ ਉਹ ਲੋਕ
ਜੀ।
ਸਹੀ ਹੁੰਦਾ
ਜਿਹੜਾ ਪਾਣੀ ਪਾਇਆ ਸੀ ਮੱਚ ਗਿਆ, ਹੁਣ ਮੱਚਾ ਤਾਂ ਨਹਿਰ ਤੇ ਤਾਂ ਵਗ ਗਿਆ ਤੇ ਇੱਥੇ ਕਿਸੇ ਕੋਲੇ ਆਇਆ ਨਹੀਂ।
ਨਹਿ- ਨਹਿਰ ਤੇ ਆ ਕੇ ਕੀ ਕਹਿ ਕੇ ਗਏ?
ਨਹਿਰ ਤੇ ਕਹਿੰਦਾ ਜੀ ਮੇਰੀ ਫੋਟੋ ਖਿੱਚ ਲਓ, ਮੈਂ ਕਹਦੂੰਗਾ ਵੀ ਲੱਤ ਮੈਂ ਕਢਾਈ ਆ।
ਅੱਛਾ।
ਹਾਂ,
ਇਹ ਗੱਲ ਕੌਣ ਕਹਿੰਦਾ ਸੀ ਵੀ ਤੁਸੀਂ ਮੇਰੀ ਫੋਟੋ ਖਿੱਚ ਲਓ, ਮੈਂ ਕਹੂੰ ਲਾਸ਼ ਕਢਾਈ ਆ?
ਉਹੀ ਕਹਿੰਦੇ ਸੀ ਤਾਈਓ ਫੋਟੋ ਕਰਾਉਣੀ ਆਇਆ ਸੀ ਉੱਥੇ, ਹੋਰ ਕਾਹਦੇ ਵਾਸਤੇ ਆਇਆ ਸੀ?
ਅੱਛਾ।
ਐਮਐਲਏ।
ਵੀ ਲਾਸ਼ ਕੱਢ ਲਈ, ਹੁਣ ਮੈਂ ਵਗ ਗਿਆ।
ਨਹੀਂ, ਜਦੋਂ ਲਾਸ਼ ਕੱਢ ਲਈ ਉਦੋਂ ਐਮਐਲਏ?
ਉਦੋਂ ਪਹੁੰਚਿਆ।
ਨਹੀਂ, ਇਹ ਕੋਈ ਨੀਂਹ ਪੱਥਰ ਧਰਨਾ ਸੀ ਵੀ ਫੋਟੋ ਖਿਚਾਉਣੀ ਹੈ?
ਉਹੀ ਉਹੀ
ਤਾਈਓ ਫੋਟੋਆਂ ਕਰਾਉਣ ਆਇਆ ਸੀ
ਹੂੰ।
ਉਹਨਾਂ ਵਾਸਤੇ ਤਾਂ ਨੀਂਹ ਪੱਥਰ
ਵੀ ਮੇਰਾ ਨਾਂ ਹੋ ਜੂ,
ਹਾਂ ਹੈ।
ਹੀ ਹੈ ਜੀ ਇਹ, ਇਹਨਾਂ ਵਾਸਤੇ ਤਾਂ ਨੀਂਹ ਪੱਥਰ ਹੀ ਹੈ ਨਾ।
ਵੀ ਮੇਰਾ ਨਾਂ ਹੋ ਜੂ।
ਇਹ ਤਾਂ ਆਪਣੇ ਆਪਣੇ ਪਬਲਿਕ ਵਾਸਤੇ ਹੈਗਾ ਕੋਈ ਮਾੜਾ ਚੰਗਾ ਕੰਮ ਤਾਂ, ਇਹਨਾਂ ਵਾਸਤੇ ਤਾਂ ਮਾੜਾ ਕੰਮ ਵੀ ਚੰਗਾ ਹੀ ਹੈ।
ਹੂੰ।
ਹਾਂਜੀ।
ਆਮ ਤੌਰ ਤੇ ਵੇਖਦੇ ਹੁਣ ਕਿ ਕਹਿੰਦੇ ਬਾਣੀਆਂ ਤਬਕਾ ਬੜੇ ਸਿਆਣੇ ਲੋਕ ਹੁੰਦੇ ਆ, ਪੜ੍ਹੇ ਲਿਖੇ ਹੁੰਦੇ, ਸੁਲਝੇ ਹੁੰਦੇ ਆ, ਇਹ ਧਰਨਾ ਨਹੀਂ ਲਾਉਂਦੇ ਕਦੇ, ਮਜਬੂਰੀ ਚ ਆ ਕੇ ਧਰਨਾ ਲਾਉਣਾ ਪੈਂਦਾ ਇਹਨਾਂ ਨੂੰ ਜਿਹਨਾਂ
ਪਪੂਲੈਰਿਟੀ ਚਾਹੀਦੀ।
ਜਮਾ ਅੱਕ ਕੇ ਲਾਉਣਾ ਪੈਂਦਾ ਹੈ।
ਹੂੰ
ਜਦੋਂ ਇਹਨਾਂ ਨਾਲ ਨਲਾਇਕੀਆਂ ਵਾਲਾ ਬਾਹ ਪੈ ਜਾਂਦਾ ਹੈ, ਫੇਰ ਧਰਨਾ ਲਾਉਣਾ ਪੈਂਦਾ ਹੈ।
ਹੂੰ ਜੀ।
ਜਦੋਂ ਤੁਸੀਂ ਸਾਰੇ ਮੁਲਜ਼ਮ ਫੜ ਲਏ, ਉਹਨਾਂ ਨੂੰ ਕੁੱਟ ਲਓ, ਮਨਾ ਲਓ, ਉਹ ਮੂਹਰੇ ਕਰ ਦਿਓ।
ਹੂੰ ਹੂੰ
ਜੇ ਸੋਥੋਂ ਕੁੱਟਣਾ ਸਾਨੂੰ ਫੜਾ ਦਿਓ, ਅਸੀਂ ਬਣਾ ਦਿੰਦੇ ਰੇਲ ਉਹਨਾਂ ਦੀ।
ਹੂੰ। ਹੂੰ।